ਜ਼ਿਲ੍ਹਾ ਤਰਨਤਾਰਨ ਦੇ ਦੇ ਨਾਉਂਦੇ ਪਿੰਡ ਮੁਗਲਾਣੀ ਵਿਖੇ 30 ਸਾਲਾ ਬਲਦੇਵ ਸਿੰਘ ਪੁੱਤਰ ਦਲੀਪ ਸਿੰਘ ਦੀ ਨਸ਼ੇ ਦੀ ওভারਡੋਜ਼ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮੀਡੀਆ ਨੂੰ ਜਾਣਕਾਰ ਦਿੰਦੇ ਹੋ ਮ੍ਰਿਤਕ ਨੌਜਵਾਨ ਦੇ ਭਰਾਤੇ ਭੈਣ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਬਲਦੇਵ ਸਿੰਘ ਤਕਰੀਬਨ 1 ਮਹੀਨਾ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ। ਤਾਂ ਹੁਣ ਮੈਦ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ-ਪੋਸਣ ਕਰਦਾ ਸੀ। ਉਹਨਾਂ ਨੇ ਦੱਸਿਆ ਕਿ ਬੀਤੇ ਕੱਲ ਸ਼ਾਮ ਦੇ ਸਮੇਂ ਪਿੰਡ ਦੇ ਕੁਝ ਨੌਜਵਾਨ ਉਸ ਨੂੰ ਕੋਲ ਬੁਲਾ ਕੇ ਆਪਣਾ ਆਪਣੇ ਨਾਲ ਬਾਹਰ ਲੈ ਗਏ ਅਤੇ ਉਸ ਨੂੰ ਜਾਂ ਨਸ਼ੇ ਦੀ ওভারਡੋਜ਼ ਦੇਣ ਤੇ ਉਸ ਦੀ ਮੌਤ ਹੋ ਗਈ। ਤਾਂ ਉਸ ਨੂੰ ਸਾ ਸੁੱਟ ਕੇ ਚਲੇ ਗਏ ਮ੍ਰਿਤਨ ਹੋਜਾ ਬਲਦੇਵ ਸਿੰਘ ਵੈ ਹੋਇਆ ਉਸ ਦਾ ਇੱਕ ਤਕਰੀਬਨ 5 ਮਹੀਨਾ ਪੁੱਤਰ ਵੀ ਹੈ ਹੁਣ ਪਰਿਵਾਰ ਨੇ ਪੁਲੀ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਮੇਰਾ ਸਰ ਇਨਸਾਨ ਸਿੰਘ ਜੀ ਜਿਹੜਾ ਬਹੁਤ ਹੈ ਉਹ ਕੌਣ ਸੀ ਕੀ ਲੱਗਦਾ ਹੈ ਤੁਹਾਡਾ ਉਹ ਭਰਾ ਹੈ ਮੇਰਾ ਸੋਟਾ ਬਲਦੇਵ ਸਿੰਘ ਕਿਦਾਂ ਮੌਤ ਹੋਈ ਹੈ ਕੀ ਗੱਲ ਬਾਤ ਹੈ ਸਰ ਮੌਤ ਦੀ ਇਹੋ ਮੇਰੇ ਨਾਲ ਨਾ ਟੀਕੇ ਕਰਨੀ ਹੋਈ ਆ ਦੋ ਮੁੰਡਿਆਂ ਨੇ ਘਰੋਂ ਫੜਿਆ ਸੀ ਤੇ ਘਰੇ ਛੱਡ ਗਏ ਜਦੋਂ ਪੂਰਾ ਆ ਗਿਆ ਕਾਮਗਰਹਾ ਹੁਦੜੀ ਦਾ ਪੈਸ ਕਿੰਨੇ ਕੇਰਤੋਂ ਲੋਗੋ ਇਹ ਨੱਚੀ ਗਲਦਲ ਚ ਫਸਿਆ ਹੈ ਤੁਹਾਨੂੰ ਪਤਾ ਹੀ ਕੋਈ ਨਹੀਂ ਇਹ ਗੱਲ ਦਾ ਨਹੀਂ ਸਰਪਦਾ ਹਾਂ ਜੀ ਹੁਣ ਜਦੋਂ ਇਹ ਘਟਨਾ ਹੋਈ ਹੈ ਕਿਦਾਂ ਹੋਈ ਕਿੰਨਾ ਦੇ ਘਰ ਦੀ ਕੀ ਗੱਲ ਉਹ ਲੱਗਿਆ ਤੇ ਗਵਾਲੀਆਂ ਘਰ ਇੱਕ ਅੱਛਾ ਜੀ ਉਹਨਾਂ ਦੇ ਘਰੋਂ ਕਿੰਨੋਂ ਮੇਰੀ ਭੈਣ ਨੂੰ ਕਹਿੰਦੇ ਤੂੰ ਇੱਥੋਂ ਨਹੀਂ ਜਾ ਪਿੱਛੇ ਪਿੱਛੇ ਗਈ ਇਹ ਆ ਗਈਆਂ ਤੇ ਮੁੜ ਕੇ ਘਰੇ ਸੁੱਟ ਗਈ ਉਹਨੂੰ ਕਰੇ ਜਦੋਂ ਡੈੱਥ ਹੋ ਜੇ ਉਹ ਰੋਟਾ ਵੀ ਹਾਂਜੀ ਕੀ ਕੱਪੀ ਮੰਗ ਕਰਦੇ ਮੰਗੇ ਉਹ ਸਰਕਾਰ ਕੋ ਵੀ ਇਹਨਾਂ ਮੈਸਨ ਉੱਠਲ ਪਾਈ ਜਾਵੇਗੇ ਦੇਖਦੇ ਹੋ ਜਾ ਕਿੰਨੇ ਬੱਚੇ ਇੱਕੋ ਮੁੰਡਾ ਕੋਈ ਪੰਜਾਂ ਮਹੀਨਾ ਦਾ ਇਹ ਨਾ ਰਾਜੁਰਾ ਬਿਲਕੁਲ ਮਰੀਆ ਉਹ ਤਾਂ ਹਾਂਕੀ ਸੀ ਬੰਦੇ ਸੇ ਕੀ ਲੱਗ ਰਿਹਾ ਹੈ ਤੁਹਾਡਾ ਭਰਾ ਕੀ ਗੱਲਬਾਤ ਹੈ ਤਾਂ ਗੱਲਬਾਤ ਭਰੇ ਤਾਂ ਵੀ ਉਹਰੇ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਨੂੰ ਕੋਠਾਇਆ ਕੋਠਾਇਆ ਆ ਗਿਆ ਠੀਕ ਹੈ ਮੁਰਤੀ ਸਾਰੇ ਇਹ ਮੋਟਰ ਤੇ ਇਧਰ ਮੋਢਾ ਲੈ ਕੇ ਤੇ ਉਹ ਨਾ ਲੈ ਆਇਆ ਜਿੱਦ ਤਾ ਮੁੱਕਾ ਹੀ ਪਿਆ ਹਿਲਾ ਟੱਤਣੀ ਮੋਟਰਸਾਈਕਲ ਦੇ ਵਿੱਚ ਕਾਏ ਦਾਦ ਲੈ ਆਏ ਲਿਆਣ ਕੇ ਕੋਰ ਨਾ ਨਾ ਸੇ ਕਾਰਨ ਸਾਰਾ ਹੋਈ ਗਿਆ ਨਸ਼ਾ ਜਿਆਦਾ ਕਰ ਲਿਆ ਨਾ ਕਰਾ ਟੀਗਾ ਟੁਗਲ ਕਰ ਲਵਾਤਾ ਜਿਆਦਾ ਆਪ ਉਹ ਨਾ ਘਟ ਲਾਏ ਨਾ ਥੋੜਾ ਜਿਆਦਾ ਲਵਾਤਾ ਤੇ ਮ੍ਰਿਤਕ ਕੋਦੇ ਆਧਿਆ ਹੈ ਹਾਂਜੀ ਆਏ ਬੱਤੇ ਹੈਗੇ ਆ ਬੱਤੇ ਆ ਕੋਈ ਨਹੀਂ ਨੇ ਇਹ ਜਿਹੜੀ ਕੀ ਮੰਗ ਕੀ ਕਰਦੇ ਜ ਸਰਕਾਰ ਤੋਂ ਸਰ ਮੰਗਾਈ ਇਹੋ ਕਰਦੇ ਫੇ ਇਨਾਂ ਨੂੰ ਕੋਈ ਨਾ ਕੋਈ ਮਿਲੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਠੀਕ ਆ ਬੱਚਾ ਨਿਕਾ ਜਾ ਪੰਜ ਮਹੀਨਿਆਂ ਦਾ ਸਾਰਾ ਫਿਰ ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ ਕੀ ਕਹਿਣਾ ਚਾਹੋਗੇ ਸਰ ਇਹੋ ਆਨੇ ਕਿ ਨਸ਼ੇ ਦੇ ਠੱਲ ਪਾਈ ਜਾਵੇ ਬੋਲੀ ਉਹੀ ਹੁਣ ਆਪ ਨਹੀਂ ਹੋਰ ਮਹੀਨਾ ਚੱਲੀ ਹੈ ਏਵਨ ਪੰਜਾਬੀ ਟੀਵੀ ਲਈ ਤਰਨਤਾਰਨ ਤੋਂ ਰਵੀ ਖੈਰਾ ਦੀ ਖਾਸ ਰਿਪੋਰਟ